ਕੌਣ ਕਹਿੰਦਾ ਇਹ ਸੁਪਨੇ ਪੂਰੇ ਨਹੀਂ ਹੁੰਦੇ? ਤੁਸੀਂ ਸੁਪਨੇ ਦੇਖੋ ਤਾਂ ਸਹੀ, ਮੈਂ ਨਾਲ ਖੜ੍ਹਾ ਤੁਹਾਡੇ ਤੁਹਾਡੇ ਸੁਪਨੇ ਪੂਰੇ ਕਰਨ ਦੇ ਲਈ। ਦੋਸਤੋ, ਅੱਜ ਦੀ ਇੱਕ ਛੋਟੀ ਜਿਹੀ ਕਹਾਣੀ ਤੁਹਾਡੇ ਲਈ। ਆਪਣਾ ਹੈੱਡ ਕਾਂਸਟੇਬਲ ਮਨੀਸ਼, ਇਹ ਆਫੀਸ਼ੀਅਲੀ ਜੁਆਇਨ ਹੋਇਆ ਬੱਚਾ Punjab Police Bureau of Investigation, Punjab Police Investigation Wing ਦੇ ਵਿੱਚ। ਤੇ ਅੱਜ ਇਸ ਬੱਚੇ ਦੀ ਛੋਟੀ ਜਿਹੀ ਕਹਾਣੀ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ। ਤੇ ਇਹ ਨੇ ਆਪਣੇ, ਦੇਖ ਲਓ, head constable, sub inspector, head constable and inspector ਸਾਹਿਬ। ਬਹੁਤ ਜ਼ਿਆਦਾ ਖੁਸ਼ੀ ਦਾ ਮੌਕਾ ਸੀਗਾ ਸਾਡੇ ਲਈ ਉਸ ਦਿਨ ਅਕੈਡਮੀ ਦੇ ਵਿੱਚ। ਤੇ ਉਸ ਤੋਂ ਬਾਅਦ ਅਸੀਂ ਮਿਲ ਕੇ ਫਿਰ ਪਾਰਟੀ ਕੀਤੀ ਸਾਰਿਆਂ ਨੇ, ਕਿਉਂਕਿ ਬਹੁਤ ਮਿਹਨਤ ਤੋਂ ਬਾਅਦ ਇੱਕ ਜਿਹੜੀ ਜੋਬ ਮਿਲਦੀ ਹੈ। ਇਹ ਦੇਖ ਲਓ, ਆਪਣੀ ਸਬ ਇੰਸਪੈਕਟਰਾਂ ਵਾਲੀ ਟੀਮ ਬਹੁਤ ਹੀ ਯਾਦ ਆ ਰਹੀ ਹੈ ਦੋਸਤੋ ਤੁਹਾਡੀ। ਕੁੜੀਆਂ ਮੁੰਡੇ ਸਾਰੇ ਪੰਜਾਬ ਪੁਲਿਸ ਦਾ ਫਿਊਚਰ ਤੇ ਆਪਣੇ ਹੋਣਹਾਰ ਮਨੀ ਐਂਡ ਗੌਰਵ ਦੋਨੋਂ। ਤੇ ਦੋਸਤੋ, ਇਹ ਟਾਈਮ ਜਦੋਂ ਗਰਾਊਂਡ ਦੇ ਵਿੱਚ ਅਸੀਂ ਮਿਹਨਤ ਕਰਕੇ ਹਟੇ ਸੀਗੇ, ਰਾਤ ਦਾ ਟਾਈਮ ਸੀਗਾ, ਦਿਨ ਰਾਤ ਮਿਹਨਤਾਂ ਚੱਲ ਰਹੀਆਂ ਸੀਗੀਆਂ। ਤੇ ਇਹ ਫੋਟੋ ਉਸ ਵਕਤ ਦੀ ਹੈ ਜਦੋਂ ਅਸੀਂ ਟਰਾਇਲ ਲਿਆ ਸੀਗਾ ਮਨੀ ਦਾ। ਤੇ ਮਨੀ ਦੇ ਨਾਲ ਇਹ ਫੋਟੋ ਉਸ ਵਕਤ ਦੀ ਹੈ ਜਦੋਂ ਇਸ ਬੱਚੇ ਦਾ ਇੰਟਰਵਿਊ ਲਿਆ ਸੀ ਆਪਾਂ ਨੇ। ਇਸ ਇੰਟਰਵਿਊ ਦੇ ਵਿੱਚ ਮਨੀ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਸੀਗੀ ਹੈੱਡ ਕਾਂਸਟੇਬਲ ਦੇ ਬਾਰੇ। ਤੇ ਉਸੇ ਦਿਨ ਰਿਜ਼ਲਟ ਆਇਆ ਸੀਗਾ ਤੇ ਸੇਮ ਹੈ ਨਾ, ਤੇ ਬਹੁਤ ਖੁਸ਼ੀ ਦਾ ਮਾਹੌਲ ਸੀਗਾ। ਤੇ ਮਨੀ ਨੇ ਫਿਰ ਜਿਹੜੇ ਡੱਬਾ ਲਿਆ ਕੇ ਫਿਰ ਬੱਚਿਆਂ ਦੇ ਵਿੱਚ ਆ ਜਿਹੜੀ ਮਠਿਆਈ ਵੰਡੀ, ਕਿਉਂਕਿ ਇੱਕ ਬੱਚੇ ਦੇ ਲਈ ਇੱਕ ਖੁਸ਼ੀ ਦਾ ਪਲ ਹੁੰਦਾ ਹੈ ਉਹ। ਇੰਨੇ ਸਾਲਾਂ ਦੀ ਮਿਹਨਤ, ਸੁਪਨਾ ਸੱਚ ਹੋ ਗਿਆ। ਦੇਖ ਸਕਦੇ ਹੋ ਤੁਸੀਂ ਚਿਹਰੇ 'ਤੇ ਸਮਾਈਲ ਮੁੰਡੇ ਦੇ। ਤੇ ਮੈਨੂੰ ਵੀ ਵੀਡੀਓ ਬਣਾਉਂਦੇ ਹੋਏ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਤੇ ਉਸ ਤੋਂ ਬਾਅਦ ਆਪਣੇ ਜਸਪ੍ਰੀਤ ਐਂਡ ਕੁਲਦੀਪ, ਆਪਣੇ ਦੋਨੋਂ ਸਬ ਇੰਸਪੈਕਟਰ ਦੇਖਣ ਆਏ ਸੀਗੇ ਆਪਣੇ ਕੋਲ। ਅਸੀਂ ਦੋਨੋਂ ਮਜ਼ਾਕ ਕਰ ਰਹੇ ਸੀਗੇ ਮਨੀ ਦੇ ਨਾਲ, ਅਸੀਂ ਜੰਪ ਦੇਖ ਰਹੇ ਸੀਗੇ ਉਹਨਾਂ ਦਾ, ਮਨੀ ਦਾ। ਤੇ ਉਸ ਤੋਂ ਬਾਅਦ ਫਿਰ ਅਸੀਂ ਨੇ ਮਿਲ ਕੇ ਇੱਕ ਰੀਲ ਬਣਾਈ ਘੈਂਟ ਜਿਹੀ ਸਬ ਇੰਸਪੈਕਟਰਾਂ ਦੇ ਨਾਲ, ਆਪਣੇ ਜਿਹੜੇ ਬੱਚੇ ਸਿਲੈਕਟ ਹੋਏ ਨੇ। ਦੇਖ ਰਹੇ ਹੋ ਖੁਸ਼ੀ ਇਹਨਾਂ ਦੇ ਵਿੱਚ ਜੀ। ਤੇ ਉਸ ਤੋਂ ਬਾਅਦ ਬੱਚਿਆਂ ਦਾ ਸਨਮਾਨ ਆ ਜਿਹੜਾ ਆਪਾਂ ਨੇ ਕੀਤਾ, ਜਿਹੜੇ ਕਿ ਆਪਣੇ ਇਹ ਹੈੱਡ ਕਾਂਸਟੇਬਲ ਆਪਣੇ ਨਿਤਿਨ ਨੇ ਜੀ।
ਆਪਣਾ ਨਿਤਿਨ ਹਰਿਆਣੇ ਤੋਂ ਹੈੱਡ ਕਾਂਸਟੇਬਲ,
ਇਹ ਵੀ ਜਲਦੀ ਇਹਨਾਂ ਬੱਚਿਆਂ ਦਾ ਆਪਾਂ ਆਵਾਂਗੇ।
ਆਪਣਾ ਗੌਰਵ ਗਰਗ, ਇਹਦੇ ਕੋਲ ਦੋ ਦੋ ਸਰਕਾਰੀ ਨੌਕਰੀਆਂ ਸਰ।
ਤੇ ਜਿਵੇਂ ਹੀ ਇਹ ਆਫੀਸ਼ੀਅਲੀ ਜੁਆਇਨ ਕਰ ਲੈਂਦੇ ਨੇ ਸਾਰੇ, ਤੇ ਆਪਾਂ ਸਾਰਿਆਂ ਦੀ ਵੀਡੀਓ ਜਿਹੜੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ।
ਆਪਣੇ ਹੈੱਡ ਕਾਂਸਟੇਬਲ ਮਨੀਸ਼, ਆਪਣੇ ਇੰਸਪੈਕਟਰ ਸਾਹਿਬ, ਕੋਆਪਰੇਟਿਵ ਇੰਸਪੈਕਟਰ ਨਵਦੀਪ, ਬਹੁਤ ਬਹੁਤ ਕਲੈਪ, ਬਹੁਤ ਵਧਾਈਆਂ ਤੁਹਾਨੂੰ।
ਆਪਣੇ ਵੈਸੇ 12 ਜਿਹੜੇ ਸਬ ਆਪਣੇ ਹੈੱਡ ਕਾਂਸਟੇਬਲਾਂ ਦੇ ਵਿੱਚੋਂ ਸਿਰਫ ਦੋ ਹੀ ਬੱਚਿਆਂ ਨੇ ਜਿਹੜਾ ਜੁਆਇਨਿੰਗ ਲਿੱਤੀ ਆ। ਬਾਕੀ ਬੱਚੇ ਆ ਜਿਹੜੇ ਕੋਈ ਪਟਵਾਰੀ ਸਾਈਡ, ਕੋਈ ਚੰਡੀਗੜ੍ਹ ਪੁਲਿਸ, ਇਸ ਤਰ੍ਹਾਂ ਇੱਧਰ ਬਾਕੀ ਸਾਈਡ 'ਤੇ ਚਲੇ ਗਏ। ਤੇ ਬਹੁਤ ਬਹੁਤ ਪਿਆਰ ਹੈ ਇਹਨਾਂ ਬੱਚਿਆਂ ਦੇ ਲਈ ਜਿਹੜਾ ਇੰਨਾ ਮਿਹਨਤਾਂ ਕਰ ਰਹੇ ਨੇ ਤੇ ਅੱਗੇ ਵਧ ਰਹੇ ਨੇ ਆਪਣਾ ਤੇ ਮੇਰਾ ਨਾਮ ਆ ਜਿਹੜਾ, ਅਕੈਡਮੀ ਦਾ ਨਾਮ ਆ ਜਿਹੜਾ ਰੋਸ਼ਨ ਕਰ ਰਹੇ ਨੇ। ਮੂੰਹ ਮਿੱਠਾ ਤਾਂ ਬਣਦਾ ਹੀ ਹੈ ਜੀ ਇਹਨਾਂ ਦਾ। ਲਓ ਜੀ ਲਓ, ਮੂੰਹ ਮਿੱਠਾ ਕਰੋ ਤੁਸੀਂ। ਬਹੁਤ ਹੀ ਖੁਸ਼ੀ ਦਾ ਘੜੀ ਆ ਆਪਣੇ ਹੈੱਡ ਕਾਂਸਟੇਬਲ ਮਨੀਸ਼ ਦੇ ਵਾਸਤੇ। ਤੇ ਦੋਸਤੋ, ਇਹ ਯਾਦਾਂ ਹੀ ਹੁੰਦੀਆਂ ਨੇ ਜਿਹੜੀਆਂ ਕਿ ਮੈਂ ਇੱਕ ਫੋਨ ਦੇ ਜ਼ਰੀਏ ਇੱਕ ਕੈਪਚਰ ਕਰਕੇ ਰੱਖੀਆਂ ਹੋਈਆਂ ਸਾਰੀਆਂ।
ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਆ, ਹੁਣ ਆਪਣੇ ਚਾਰੋਂ ਬੱਚੇ, ਇਹਨਾਂ ਕੋਲ ਸਾਰਿਆਂ ਕੋਲ ਦੋ ਦੋ ਸਰਕਾਰੀ ਨੌਕਰੀਆਂ ਨੇ।
ਤੇ ਹੁਣ ਆਪਾਂ ਤੁਹਾਨੂੰ ਜਿਹੜਾ ਮਨੀ ਦਾ ਇਹ ਲਾਸਟ ਆ ਜਿਹੜਾ ਇੰਟਰਵਿਊ ਸੁਣਾਉਂਦੇ ਹਾਂ ਕਿ ਮਨੀ ਤੁਹਾਡੇ ਲਈ ਕੀ ਇੱਕ ਸੰਦੇਸ਼ ਹੈ ਜਿਹੜਾ ਦੇਣਾ ਚਾਹੂਗਾ
ਤੇ ਤੁਸੀਂ ਕੀ ਯੂਥ ਨੂੰ ਇੱਕ ਮੈਸੇਜ ਦੇਣਾ ਚਾਹੋਗੇ ਇਸ ਵੀਡੀਓ ਦੇ ਦੌਰਾਨ? ਇੰਸਪੈਕਟਰ ਸਾਹਿਬ, ਤੁਸੀਂ ਦੱਸੋ ਪਹਿਲਾਂ ਤਾਂ, ਕੋਆਪਰੇਟਿਵ ਇੰਸਪੈਕਟਰ ਸਾਹਿਬ, ਕੀ ਦੇਣਾ?
ਮੈਂ ਤਾਂ ਇਹੀ ਦੱਸਣਾ ਚਾਹੁੰਦਾ ਕਿ ਬੱਚਿਓ,
ਇਸ ਚੀਜ਼ ਨੂੰ ਲੈ ਕੇ।
ਮੈਨੂੰ ਕੀ ਬੋਲਣਾ?
ਮੇਰਾ ਵੀ ਇਹੀ ਸੇਮ ਮੈਸੇਜ ਹੈ ਜੀ ਵੀ ਜਿੱਦਾਂ ਹਨਾ ਫੇਲੀਅਰ ਆਉਂਦੇ ਰਹਿੰਦੇ ਨੇ, ਪੇਪਰ ਫੇਲ ਹੋਣਗੇ, ਤਾਂ ਤੁਸੀਂ ਲੱਗੇ ਰਹੋ, ਤਿਆਰੀ ਨਹੀਂ ਛੱਡਣੀ ਹੈਗੀ, ਇੱਕ ਦਿਨ ਪੇਪਰ ਜ਼ਰੂਰ ਤੁਹਾਡਾ ਪਾਸ ਹੋਊਗਾ ਜੀ।
ਗੁੱਡ।
ਧੰਨਵਾਦ।
ਦੋਸਤੋ, ਤੁਸੀਂ ਸੁਣ ਲਿਆ ਮਨੀ ਨੇ ਕੀ ਕਿਹਾ ਕਿ ਆਪਣੀ ਮਿਹਨਤ ਆ ਜਿਹੜੀ ਜਾਰੀ ਰੱਖੋ, ਅਪ ਡਾਊਨ ਆ ਜਿਹੜੇ ਜ਼ਿੰਦਗੀ ਦੇ ਵਿੱਚ ਚੱਲਦੇ ਰਹਿੰਦੇ ਨੇ, ਕੋਈ ਚੱਕਰ ਨਹੀਂ ਪੈਂਦਾ, ਬਟ ਬਾਅਦ ਦੇ ਵਿੱਚ ਆ ਦੇਖ ਰਹੇ ਹੋ ਤੁਸੀਂ ਵਰਦੀ ਹੈ ਨਾ ਕਿੰਨੀ ਵਧੀਆ ਲੱਗ ਰਹੀ ਹੈ। ਤੇ ਜਿਵੇਂ ਦਾ ਤੁਹਾਡਾ ਫਰੈਂਡ ਸਰਕਲ ਹੁੰਦਾ, ਉਵੇਂ ਤੁਸੀਂ ਬਣਦੇ ਹੋ। ਆ ਦੋਨੋਂ ਬੱਚੇ ਜੇ ਜਸਪ੍ਰੀਤ ਐਂਡ ਆਪਣੇ ਕੁਲਦੀਪ, ਇਹ ਦੋਨੋਂ ਆਪਣੇ ਕੋਲ ਪਹਿਲਾਂ ਸਬ ਇੰਸਪੈਕਟਰ ਦੀ ਤਿਆਰੀ ਕਰ ਰਹੇ ਸੀ ਮੁੰਡੇ, ਅੱਜ ਦੇਖ ਲਓ ਸਬ ਇੰਸਪੈਕਟਰ ਬਣੇ ਹੋਏ ਆ। ਤੇ ਹੈਡ ਮਨੀ ਵੀ ਆਪਣਾ ਨਾਲ ਹੀ ਕਰ ਰਿਹਾ ਸੀਗਾ, ਦੇਖ ਲਓ ਹੈ ਨਾ, ਤੇ ਹੁਣ ਅੱਜ ਉਹ ਹੈੱਡ ਕਾਂਸਟੇਬਲ ਬਣ ਗਿਆ, ਠੀਕ ਹੈ। ਤੇ ਬੱਚੇ ਆਪਣੇ ਕੋਲ ਹੀ ਹੈ ਨਾ ਪੌਦੇ ਲੈ ਕੇ ਆਏ ਸੀਗੇ ਜਦੋਂ ਭਰਤੀ ਹੋਏ ਸੀਗੇ, ਤਾਂ ਇਦਾਂ ਹੀ ਹੈ ਨਾ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਫਿਰ ਮਨੀ ਕਹਿੰਦਾ ਸਰ, ਜਦੋਂ ਮਨੀ ਦਾ ਆਪਣਾ ਜਨਮ ਦਿਨ ਵੀ ਸੀਗਾ, ਆਪਾਂ ਨੇ ਅਕੈਡਮੀ ਦੇ ਵਿੱਚ ਮਨਾਇਆ, ਤੇ ਮਨੀ ਨੇ ਆਪਣੇ ਕੋਲ, ਜਿਵੇਂ ਕਿ ਆਪਣਾ ਇੱਕ ਅਕੈਡਮੀ ਦਾ ਇੱਕ ਰੂਲ ਹੈ ਕਿ ਜਿਸ ਬੱਚੇ ਦਾ ਜਨਮ ਦਿਨ ਹੁੰਦਾ ਹੈ, ਉਹ ਜਿੰਨੇ ਸਾਲ ਦਾ ਹੁੰਦਾ ਹੈ, ਆਪਾਂ ਅਕੈਡਮੀ ਦੇ ਵਿੱਚ ਬੂਟੇ ਲਗਵਾਉਂਦੇ ਹਾਂ। ਤੇ ਜਦੋਂ ਬੱਚਾ ਫਾਈਨਲੀ ਭਰਤੀ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਬੱਚਾ ਆਪਣੇ ਕੋਲ ਆ ਜਿਹੜਾ ਬੂਟੇ ਲਗਾ ਕੇ ਜ਼ਰੂਰ ਜਾਂਦਾ ਹੈ, ਜਿਵੇਂ ਕਿ ਬੱਚੇ ਲਗਾ ਕੇ ਗਏ ਨੇ। ਦੋਸਤੋ, ਸਿਆਣੇ ਕਹਿੰਦੇ ਹੁੰਦੇ ਨੇ ਵਧੀਆ ਸੰਗਤ ਦਾ ਨਤੀਜਾ ਵਧੀਆ ਹੀ ਹੁੰਦਾ ਹਮੇਸ਼ਾ, ਤੇ ਜਿਸ ਤਰ੍ਹਾਂ ਦੀ ਸੰਗਤ ਦੇ ਵਿੱਚ ਤੁਸੀਂ ਰਹਿੰਦੇ ਹੋ ਉਸੇ ਤਰ੍ਹਾਂ ਤੁਸੀਂ ਬਣਦੇ ਹੁੰਦੇ ਹੋ। ਜਿਵੇਂ ਦੋਸਤੋ ਮੈਂ ਤੁਹਾਨੂੰ ਵੀਡੀਓ ਦੇ ਫਰੰਟ ਦੇ ਵਿੱਚ ਵੀ ਕਿਹਾ ਸੀ ਕਿ ਸੁਪਨੇ ਜ਼ਰੂਰ ਪੂਰੇ ਹੁੰਦੇ ਨੇ, ਸੁਪਨੇ ਤੁਸੀਂ ਦੇਖੋ, ਬਸ ਸੁਪਨੇ ਉਹੀ ਆ, ਤੁਸੀਂ ਸੁਪਨੇ ਜ਼ਰੂਰ ਦੇਖੋ। ਮੈਂ ਹਮੇਸ਼ਾ ਤੁਹਾਡੇ ਨਾਲ ਆ, ਪ੍ਰੀਤਮ ਫਿੱਟ ਆਰਮੀ ਅਕੈਡਮੀ ਤੁਹਾਡੇ ਨਾਲ ਆ, ਠੀਕ ਹੈ। ਆਪਾਂ ਮਿਸ਼ਨ ਹੈ ਜਿਹੜਾ ਤੁਹਾਡਾ ਪੰਜਾਬ ਪੁਲਿਸ ਵਰਦੀ, ਇਹ ਤੁਹਾਡਾ ਮਿਲ ਕੇ ਜਿਹੜਾ ਪੂਰਾ ਕਰਨਾ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇੱਕ ਬੱਚੇ ਦੇ ਵਰਦੀ ਪੈਂਦੀ ਹੈ, ਤੇ ਮੈਂ ਉਮੀਦ ਕਰਦਾ ਕਿ ਜੇ ਤੁਹਾਡਾ ਸੁਪਨਾ ਹੈ ਪੰਜਾਬ ਪੁਲਿਸ ਵਰਦੀ ਨੂੰ ਲੈ ਕੇ, ਤਾਂ ਮੈਂ ਤੁਹਾਡਾ ਸੁਪਨਾ ਸਾਕਾਰ ਕਰਨ ਦੇ ਲਈ ਹਮੇਸ਼ਾ ਤਿਆਰ ਹਾਂ। ਗੱਲ ਇਹ ਹੈ ਕਿ ਤੁਸੀਂ ਤਿਆਰ ਹੋ ਕਿ ਨਹੀਂ, ਠੀਕ ਹੈ। ਇੱਕ ਚੰਗੀ ਸੰਗਤ ਦੇ ਨਾਲ ਜੁੜਨ ਦੇ ਲਈ ਤੁਸੀਂ ਤਿਆਰ ਹੋ? ਜੇ ਤੁਸੀਂ ਤਿਆਰ ਹੋ ਤਾਂ ਅੱਜ ਪ੍ਰੀਤਮ ਫਿੱਟ ਆਰਮੀ ਅਕੈਡਮੀ ਜਿਹੜੀ ਜੁਆਇਨ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਦੋਸਤਾਂ ਦੇ ਨਾਲ ਜਿਨ੍ਹਾਂ ਦਾ ਸੁਪਨਾ ਹੈ ਪੰਜਾਬ ਪੁਲਿਸ ਵਰਦੀ ਨੂੰ ਲੈ ਕੇ, ਤੇ ਇਸ ਵੀਡੀਓ ਦੇ ਨੀਚੇ ਬਹੁਤ ਸਾਰੀ ਵਧਾਈ ਦਿਓ, ਕਿਉਂਕਿ ਇੱਕ ਚੰਗਾ ਇਨਸਾਨ ਉਹੀ ਹੈ ਜਿਹੜਾ ਦੂਸਰੇ ਦੀ ਖੁਸ਼ੀ ਵਿੱਚ ਖੁਸ਼ ਹੋ ਜਾਵੇ। ਜੈ ਹਿੰਦ ਦੋਸਤੋ।